ਸੈਟਰਨਿਜ਼ਮ ਦੀ ਉਸ ਸਪਿਰਟ ਦੇ ਅਗੇਂਸਟ ਹੈ ਬਜਟ ਸਪੀਕਰ ਸਾਹਿਬ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਇਸ ਭਾਸ਼ਣ 'ਚ ਇੱਕ ਸ਼ਬਦ ਆਇਆ ਅੰਨਦਾਤਾ ਭਾਰਤੀ ਜਨਤਾ ਪਾਰਟੀ ਕੁਝ ਮਹੀਨੇ ਪਹਿਲਾਂ ਐਸੇ ਹੀ ਅੰਨਦਾਤਾ ਨੂੰ ਐਂਟੀ ਨੈਸ਼ਨਲ ਪਾਕਿਸਤਾਨੀ ਅਰਬਨ ਨਕਸ਼ਨ ਪਤਾ ਨਹੀਂ ਕਿਹੜੇ ਕਿਹੜੇ ਨਾਮਾਂ ਨਾਲ ਇਹਨਾਂ ਨੇ ਕਿਸਾਨਾਂ ਨੂੰ ਬਦਨਾਮ ਕੀਤਾ ਅੱਜ ਜਦੋਂ 80 ਕਰੋੜ ਲੋਕਾਂ ਨੂੰ ਖਾਣਾ ਦੇਣ ਦੀ ਗੱਲ ਹੈ ਰੋਟੀ ਦੇਣ ਦੀ ਗੱਲ ਹੈ ਇਹ ਔਨਰੇਬਲ ਫਾਈਨੈਂਸ ਮਿਨਿਸਟਰ ਨੇ ਆਪਣੇ ਬਜਟ ਦੇ ਇਸ ਭਾਸ਼ਣ ਚ ਅੰਨਦਾਤਾ ਸ਼ਬਦ ਵਰਤੇ ਆ ਇਹਦਾ ਮੈਂ ਸਵਾਗਤ ਕਰਦਾ ਹਾਂ ਲੇਕਿਨ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਸਪੀਕਰ ਸਾਹਿਬ 80 ਕਰੋੜ ਲੋਕਾਂ ਨੂੰ ਦੇਣ ਵਾਲੀ ਰੋਟੀ ਭੋਜਨ ਉਹਦੇ ਵਿੱਚ ਪੰਜਾਬ ਵਰਗਾ ਅਹਿਮ ਸੂਬਾ ਜਿਹੜਾ 50% ਕੰਟ੍ਰਿਬਿਊਟ ਕਰਦਾ ਆ ਪੂਰੇ ਭਾਸ਼ਣ ਚ ਉਸ ਸੂਬੇ ਦਾ ਜ਼ਿਕਰ ਨਹੀਂ ਹੈ ਸਪੀਕਰ ਸਾਹਿਬ ਇਹ ਬਹੁਤ ਮੰਦ ਭਾਗੀ ਗੱਲ ਹੈ ਹੋਣਾ ਚਾਹੀਦਾ ਸੀ ਜਿਹੜੇ ਸਾਡੇ ਅੰਨਦਾਤਾ ਜਿਹੜੇ ਸਾਡੇ ਕਿਸਾਨ ਜਿਨ੍ਹਾਂ ਤੇ ਜਿਨ੍ਹਾਂ ਦੀ ਬੁਨਿਆਦ ਤੇ ਸਭਾ ਦੇਸ਼ ਖੜਾ ਹੈ ਉਸ ਕਿਸਾਨਾਂ ਨੂੰ ਜਿਹੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਮਿਨਿਮਮ ਸਪੋਰਟਸ ਪ੍ਰਾਈਸ ਦੇਣਾ ਚਾਹੀਦਾ ਸਪੀਕਰ ਸਾਹਿਬ ਪੂਰੇ ਮੁਲਕ तमाम ਵਰਗਾਂ ਨੂੰ ਸਾਰੇ ਲੋਕਾਂ ਨੂੰ ਕੋਈ ਵੀ ਮੈਨੂਫੈਕਚਰਰ ਹੈ ਉਹਨੂੰ ਮਿਨਿਮਮ ਸਪੋਰਟਸ ਪ੍ਰਾਈਸ ਮਿਲਦਾ ਹੈ ਅਨਫੋਰਚਨਟਲੀ ਦੁਖਦਾਈ ਗੱਲ ਹੈ ਕਿ ਕਿਸਾਨ ਨੂੰ ਮਿਨਮਮ ਸਪੋਰਟਸ ਪ੍ਰਾਈਸ ਦੀ ਫਜ਼ਲ ਤੇ ਨਹੀਂ ਮਿਲਦਾ। ਔਰ ਮੋਤੀ ਸਾਹਿਬ ਬਤੌਰ ਗੁਜਰਾਤ ਮੁੱਖ ਮੰਤਰੀ ਜਦੋਂ ਅਨਰੇਬਲ ਚੀਫ ਮਿਨਿਸਟਰ ਸੀ ਗੁਜਰਾਤ ਦੇ ਉਹ ਦੋ ਅਨਰੇਬਲ ਪ੍ਰਾਈਮ ਮਿਨਿਸਟਰ ਮੌਜੂਦਾ ਪ੍ਰਧਾਨ ਮੰਤਰੀ ਇਸ ਗੱਲ ਦੀ ਵਕਾਲਤ ਕਰਦੇ ਰਹੇ ਆ ਕਿ ਕਿਸਾਨਾਂ ਨੂੰ ਮਿਨਮਮ ਸਪੋਰਟਸ ਪ੍ਰਾਈਸ ਦੀ ਲੀਗਲ ਗਾਰੰਟੀ ਹੀ ਨਹੀਂ। ਸੁਆਮੀ ਨਾਥਨ ਕਮਿਸ਼ਨ ਦੀਆਂ ਜਿਹੜੀਆਂ ਰਿਪੋਰਟਸ ਹੈ ਉਹਦੇ ਹਿਸਾਬ ਨਾਲ ਉਹਦਾ ਮੁੱਲ ਮਿਲਣਾ ਚਾਹੀਦਾ। ਲੇਕਿਨ ਪਿਛਲੇ 10 ਸਾਲ ਦੀ ਭਾਜਪਾ ਸਰਕਾਰ ਨੇ ਇਹਨੂੰ ਦੇਣ ਦਾ ਕਦੀ ਨਾ ਨੀ ਲਿਆ ਦੂਜੀ ਗੱਲ ਸਪੀਕਰ ਸਾਹਿਬ ਇਹਦੇ ਚ ਜ਼ਿਕਰ ਆਇਆ ਰੋਜ਼ਗਾਰ ਦਾ ਇਸ ਬਜਟ ਦੇ ਭਾਸ਼ਣ ਚ ਪਹਿਲੀ ਗੱਲ ਤੇ ਆ ਵੀ ਪਿਛਲੇ 10 ਸਾਲਾਂ ਚ ਸਾਡੇ ਨੌਜਵਾਨਾਂ ਨੂੰ ਜਿਸ ਹੱਦ ਤੱਕ ਬੇਰੋਜ਼ਗਾਰ ਕੀਤਾ ਅੱਜ ਦੇਸ਼ ਦੇ ਇਤਿਹਾਸ ਸਭ ਤੋਂ ਹਾਈएस्ट ਲੈਵਲ ਤੇ ਬੇਰੋਜ਼ਗਾਰੀ ਆ ਅਗਨੀਵੀਰ ਦੇ ਨਾਂ ਤੇ ਸਪੀਕਰ ਸਾਹਿਬ ਨੌਜਵਾਨਾਂ ਨੂੰ ਬੇਰੋਜ਼ਗਾਰ ਹੀ ਵੀ ਬਣਾਇਆ ਜਾ ਰਿਹਾ ਆਰਗੇਨਾਈਜ਼ ਕ੍ਰਾਈਮ ਚ ਤੱਕਿਆ ਜਾ ਰਿਹਾ ਮੈਂ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ ਸਾਰੇ ਹਾਊਸ ਦੇ ਸਤਕਾਰਯੋਗ ਮੈਂਬਰ ਸਾਹਿਬਾਨ ਬੈਠੇ ਆ ਆਨਰੇਬਲ ਮਿਨਿਸਟਰ ਸਾਹਿਬਾਨ ਬੈਠੇ ਆ ਪਿਛਲੇ ਕੱਲ ਸਪੀਕਰ ਸਾਹਿਬ ਮੇਰੇ ਲੋਕ ਸਭਾ ਖੇਤਰ ਜਿਹੜਾ ਉਹਦੇ ਚ ਡਿਸਟ੍ਰਿਕਟ ਮੁਹਾਲੀ ਇੱਥੇ ਅਗਨੀਵੀਰ ਜਿਨੇ 2 ਸਾਲ ਦੀ ਸਰਵਿਸ ਕੀਤੀ ਸੀ ਚੋਰੀ ਕਰਦਾ ਫੜਿਆ ਗਿਆ ਸਪੀਕਰ ਸਾਹਿਬ ਚੋਰੀ ਕਰਦਾ ਔਰ ਜਦੋਂ ਉਹਨੇ ਬਿਆਨ ਦਿੱਤਾ ਜਦੋਂ ਉਹਨੇ ਬਿਆਨ ਦਿੱਤਾ ਤੇ ਉਹਨੇ ਕਿਹਾ ਵੀ ਸਾਡਾ ਕੋਈ ਭੁਖ ਨਹੀਂ ਆ ਦੇਤੀ ਸੇਨਾ ਦਾ ਕੋਈ ਫਿਊਚਰ ਹੀ ਨਹੀਂ ਆ ਅਸੀਂ ਕਰੀਏ ਕੀ ਇਸ ਤਰੀਕੇ ਨਾਲ ਸਾਡੇ ਨੌਜਵਾਨਾਂ ਨੂੰ ਸਰ ਬਿਰੋਜगार ਕੀਤਾ ਜਾ ਰਿਹਾ ਔਰ ਹਾਲਾਤ ਇਹ ਹਰਿਆਣਾ ਚੋਂ ਵਾਲੇ ਟਾਈਮ ਚ ਇਲੈਕਸ਼ਨ ਔਰ ਬੀਜੇਪੀ ਦੀ ਸਰਕਾਰ ਹੈ ਅਗਨੀ ਵੀਰ ਸਕੀਮ ਤੋਂ ਕਬਰ ਆ ਕੇ ਹਰਿਆਣਾ ਸਰਕਾਰ ਨੇ ਫੌਜੀਆਂ ਵਾਸਤੇ ਆਖ ਨਹੀਂ ਵੀਰਾਂ ਵਾਸਤੇ ਸਪੈਸ਼ਲ ਪੈਕੇਜ ਵੀ ਪਿਛਲੇ ਦਿਨਾਂ ਚ ਹਰਿਆਣਾ ਦੇ ਆਨਰੇਬਲ ਮੁੱਖ ਮੰਤਰੀ ਨੇ ਅਨਾਉਂਸ ਕੀਤਾ ਕਿਉਂਕਿ ਉਹ ਵੀ ਅਗਨੀ ਵੀਰ ਸਕੀਮ ਤੋਂ ਸਹਿਮਤ ਨਹੀਂ ਹੈ ਮੇਰੀ ਭਾਰਤ ਸਰਕਾਰ ਨੂੰ ਗੁਜਾਰਿਸ਼ ਹੈ ਕਿ ਅਗਨੀ ਵੀਰ ਜਿਹੜੀ ਸਕੀਮ ਹੈ ਜਲਦੀ ਜਿਹੜੀ ਆ ਵਿਡਰੋ ਕੀਤੀ ਜਾਵੇ ਤੀਸਰੀ ਗੱਲ ਬਾੜਜੋਬ ਸਪੀਕਰ ਸਾਹਿਬ ਇੱਥੇ ਜ਼ਿਕਰ ਹੋਇਆ ਇਸ ਬਜਟ ਚ ਕੋਲਕਾਤਾ ਤੋਂ ਅੰਮ੍ਰਿਤਸਰ ਕੋਰੀਡੋਰ ਬਣਨਾ ਚਾਹੀਦਾ ਸਾਨੂੰ ਕੋਈ ਇਤਰਾਜ਼ ਨਹੀਂ ਮੇਰੀ ਬੇਨਤੀ ਹੈ ਜੇ ਮੁੰਬਈ ਤੋਂ ਕਰਾਚੀ ਵਪਾਰ ਹੋ ਸਕਦਾ ਹੈ ਤੇ ਲਾਹੌਰ ਤੋਂ ਪਾਕਿਸਤਾਨ ਵਪਾਰ ਕਿਉਂ ਨਹੀਂ ਹੋਣਾ ਚਾਹੀਦਾ ਇਸ ਕਰਕੇ ਭਾਰਤ ਸਰਕਾਰ ਨੂੰ ਬਾਗਾ ਬਾਰਡਰ ਖੋਲਣਾ ਚਾਹੀਦਾ ਜਿਹਦੇ ਨਾਲ ਪੰਜਾਬ ਹੀ ਨਹੀਂ ਪੂਰੇ ਨਾਰਥ ਇੰਡੀਆ ਹਿਮਾਚਲ ਹਰਿਆਣਾ ਯੂਪੀ ਰਾਜਸਥਾਨ ਦੀ ਵੀ ਤਰੱਕੀ ਹੋ ਸਕਦੀ ਆ ਇਸ ਕਰਕੇ ਬਾਗਾ ਬਾਰਡਰ ਜਿਹੜਾ ਆ ਭਾਰਤ ਸਰਕਾਰ ਨੂੰ ਖੋਲਣਾ ਚਾਹੀਦਾ ਇਸੇ ਤਰੀਕੇ ਨਾਲ ਬੜਾ ਪੰਜਾਬ ਨਾਲ ਵਿਕਰਾ ਹੋਇਆ ਸਪੀਕਰ ਸਾਹਿਬ ఆంధ్రప్రదేశ్ ਨੂੰ ਜ਼ਿਕਰ ਹੋਇਆ 15000 ਕਰੋੜ ਦਾ ਪੈਕੇਜ ਦੇਣ ਦਾ ਸਪੀਕਰ ਸਾਹਿਬ ਥੋੜੇ 2 ਪੁਆਇੰਟ 2 ਪੁਆਇੰਟ ਹੈ ਮੇਰੀ ਮੇਰੀ ਬੇਨਤੀ ਆ ਮੇਰੀ ਪਹਿਲਾ ਮੇਰਾ ਪਹਿਲਾ ਭਾਸ਼ਣ ਹੈ 15000 ਕਰੋੜ ਰੁਪਇਆ ਆਂਧਰਾ ਪ੍ਰਦੇਸ਼ ਨੂੰ ਦੇਣਾ ਮੋਦੀ ਸਾਹਿਬ ਨੇ ਕੈਪੀਟਲ ਬਣੋ ਨੂੰ ਰਾਜਧਾਨੀ ਬਣਾਉਣ ਨੂੰ ਲੇਕਿਨ ਪੰਜਾਬ ਦਾ ਵਿਤਕਰਾ ਦੇਖੋ ਸਪੀਕਰ ਸਾਹਿਬ 1904 ਚਰੀ ਆਰਗੇਨਾਈਜ਼ ਹੋਇਆ ਅੱਜ ਅੱਜ 58 ਸਾਲ ਬਾਅਦ ਵੀ ਪੰਜਾਬ ਨੂੰ ਉਹਦੀ ਆਪਣੀ ਰਾਜਧਾਨੀ ਚੰਡੀਗੜ੍ਹ ਨਹੀਂ ਦਿੱਤੀ ਜਾ ਰਹੀ ਇੰਨਾ ਵਿਤਕਰਾ ਪੰਜਾਬ ਨਾਲ ਕੀਤਾ ਜਾ ਰਿਹਾ ਮੇਰਾ ਭਾਰਤ ਸਰਕਾਰ ਨੂੰ ਇਹ ਬੇਨਤੀ ਆ ਕਿ ਜਿਹੜਾ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਜਾਣ ਕੇ ਵਸਾਇਆ ਗਿਆ ਉਹ ਜਲਦੀ ਤੋਂ ਜਲਦੀ ਪੰਜਾਬ ਦੇ ਹਵਾਲੇ ਕੀਤਾ ਜਾਵੇ 1 ਲੱਖ ਹੈ 1 ਲੱਖ ਫਲੱਡ ਨੂੰ ਲੈ ਕੇ ਸਿਰਫ ਫਲੱਡ ਨੂੰ ਲੈ ਕੇ ਇੱਕ ਪੈਕੇਜ ਤੁਹਾਨੂੰ ਨਹੀਂ ਮਿਲੇਗਾ ਸਾਨੂੰ ਕੋਈ ਇਤਰਾਜ਼ ਨਹੀਂ ਬਿਹਾਰ ਨੂੰ ਦਿੱਤਾ ਉੱਤਰਾਖੰਡ ਨੂੰ ਦਿੱਤਾ ਨੋ ਪ੍ਰੋਬਲਮ ਸਾਨੂੰ ਕੋਈ ਪ੍ਰੋਬਲਮ ਨਹੀਂ ਲੇਕਿਨ ਪਿਛਲੇ ਸਾਲ ਬਾੜ ਦੇ ਕਾਰਨ 1680 ਕਰੋੜ ਦਾ ਨੁਕਸਾਨ ਪੰਜਾਬ ਤੋਂ ਹੋਇਆ ਉਹਦਾ ਇਹਦੇ ਜ਼ਿਕਰ ਨਹੀਂ ਇਸ ਇਸ ਬਜਟ ਪੂਰੇ ਚ ਕੋਈ ਜ਼ਿਕਰ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ